ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੈ ਮਾਰਨਿੰਗ ਦਾ, ਮੈਂ ਕਰ ਰਹੀ ਆਪਣਾ ਬੈੱਡ ਸੈੱਟ, ਰਜਾਈ ਚੱਕਦੇ ਹਾਂ ਨਾ, ਬਿਸਤਰੇ ਰਾਤ ਵਾਲੇ ਚੱਕ ਦਿਆਂਗੇ, ਚਾਦਰ ਵਗੈਰਾ ਅੱਛੀ ਤਰ੍ਹਾਂ ਸੈੱਟ ਕਰਕੇ ਵਿਛਾਉਂਦੇ ਆਂਗੇ, ਨਹੀਂ ਤਾਂ ਫਿਰ ਇੱਦਾਂ ਹੀ ਬਿਸਤਰੇ ਆਪਾਂ ਖਿੰਡੇ ਰਹਿਣ ਦਾ ਨਾ ਚੱਕਦੇ ਨੇ ਟਾਈਮ ਨਾਲ, ਤਾਂ ਉਹ ਵੀ ਇੱਕ ਬੁਰੇ ਲੱਗਦੇ ਨੇ, ਇੱਕ ਲੇਜ਼ੀਪਨ ਜਿਹਾ ਆਉਂਦਾ ਇੱਦਾਂ ਦੇਖ ਕੇ ਬੈੱਡ ਵੱਲ। ਆਪਦਾ ਬੈੱਡ ਸੈੱਟ ਹੋਵੇ ਤਾਂ ਵਧੀਆ ਫੀਲ ਆਉਂਦਾ, ਫਿਰ ਕੰਮ ਕਰਨ ਨੂੰ ਵੀ ਦਿਲ ਕਰਦਾ। ਅਤੇ ਸਾਰਿਆਂ ਨੂੰ ਤੁਹਾਨੂੰ ਹੈਪੀ ਨਿਊ ਈਅਰ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵੀਡੀਓ ਤਾਂ ਇਹ ਹੈਗੀ ਹੈ 30 ਦਸੰਬਰ ਦੀ, ਪਰ ਜਦੋਂ ਤੁਹਾਡੇ ਤੱਕ ਆਊਗੀ ਤਾਂ 31 ਦਸੰਬਰ ਨੂੰ ਆਊਗੀ। ਕੁਛ ਇਹਨੂੰ ਨਿਊ ਈਅਰ ਵਾਲੇ ਦਿਨ ਦੇਖਣਗੇ, ਕੁਛ 31 ਨੂੰ ਦੇਖ ਚੁੱਕੇ ਹੋਣਗੇ। ਸੋ ਮੇਰੇ ਵੱਲੋਂ ਸਾਰਿਆਂ ਨੂੰ, ਮੇਰੀ ਸਾਰੇ YouTube family ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। Happy new year to all of you. Morning the time ਆ, ਕਿਚਨ 'ਚ ਵੀ ਦੇਖੋ ਕੰਮ ਹੁੰਦੇ ਨੇ, ਆਪਣਾ ਬੈੱਡ ਵੀ ਸੈੱਟ ਕਰਨਾ ਹੁੰਦਾ, ਕਮਰੇ ਵਿੱਚ ਹੋਰ ਵੀ ਕਿੰਨੀਆਂ ਚੀਜ਼ਾਂ ਹੁੰਦੀਆਂ ਜਿਹੜਾ ਆਪਾਂ ਚੱਕਣੀਆਂ ਹੁੰਦੀਆਂ ਨੇ, ਕੋਈ ਆਪਣੇ ਕੋਟੀਆਂ, ਸ਼ੋਲ, ਕੋਈ ਟੋਪੀਆਂ, ਸਵੈਟਰ, ਕਿੰਨਾ ਕੁਛ ਹੁੰਦਾ ਸਰਦੀਆਂ ਵਿੱਚ ਕੱਪੜੇ, ਕੋਈ ਆਪਣੇ ਬੈੱਡ ਕੋਲੇ ਸ਼ੂ ਚੱਪਲ ਪਏ ਹੁੰਦੇ ਨੇ ਐਕਸਟਰਾ, ਉਹ ਵੀ ਆਪਾਂ ਚੱਕਦੇ ਹਾਂ। ਮੇਰੀ ਵੀ ਆਦਤ, ਸਾਡੀ ਨਾ ਹੈਲਪਰ ਪੋਚਾ ਲਗਾਉਣ ਲਈ ਆ ਜਾਂਦੀ ਹੈ, ਮਾਰਨਿੰਗ 'ਚ ਆ ਜਾਂਦੀ ਉਹ, 8 ਵਜੇ ਆ ਜਾਂਦੀ, ਕਈ ਵਾਰ ਜ਼ਿਆਦਾ ਛੇਤੀ ਵੀ ਆ ਜਾਂਦੀ, ਉਹਨੇ ਕਿਤੇ ਜਾਣਾ ਹੁੰਦਾ, ਕਈ ਵਾਰ ਥੋੜ੍ਹੀ ਜਿਹੀ ਬਹੁਤੀ ਲੇਟ ਵੀ ਹੋ ਜਾਂਦੀ, ਪਰ ਉਹਦਾ ਟਾਈਮ ਮਾਰਨਿੰਗ 'ਚ ਹੀ ਆ ਜਾਂਦੀ ਉਹ, ਫਿਕਸ ਟਾਈਮ ਉਹਦਾ ਮਾਰਨਿੰਗ ਦਾ। ਅਤੇ ਫਿਰ ਮੈਨੂੰ ਐਂ ਹੁੰਦਾ ਵੀ ਜਦੋਂ ਉਹ ਪੋਚਾ ਲਾਵੇ, ਝਾੜੂ ਲਾਵੇ, ਉਦੋਂ ਪਹਿਲਾਂ ਪਹਿਲਾਂ ਮੇਰਾ ਰੂਮ ਸਾਫ਼ ਹੋਵੇ। ਟਾਈਮ ਹੋ ਗਿਆ 10:30 ਦਾ, ਕਿਚਨ ਦਾ ਕੰਮ ਹੋ ਗਿਆ ਫਿਨਿਸ਼, ਕਿਚਨ ਵੀ ਹੋ ਗਈ ਕਲੀਨ ਬਿਲਕੁਲ। ਹਾਲੇ ਮੈਂ ਸ਼ਾਮ ਨੂੰ ਥੋੜ੍ਹੀ ਹੋਰ ਕਲੀਨਿੰਗ ਕਰਨੀ ਹੈ ਇਹਦੀ, ਇੱਕ ਵਾਰ ਕੰਮ ਖਤਮ ਕਰਕੇ ਜਿਹੜੀ ਕਲੀਨਿੰਗ ਡੇਲੀ ਹੁੰਦੀ ਹੈ ਉਹ ਹੋ ਗਈ। ਅਤੇ ਇੱਧਰ ਪਾਲਕ ਪਨੀਰ ਬਣਿਆ ਪਿਆ, ਕੋਈ ਸ਼ਾਮ ਨੂੰ ਖਾਓ, ਕੋਈ ਦੁਪਹਿਰੇ ਖਾਓ। ਐਂਡ ਕਿਚਨ ਬਿਲਕੁਲ ਨੀਟ ਐਂਡ ਕਲੀਨ, ਸਿੰਕਸ ਵੀ ਕਲੀਨ ਨੇ, ਬਰਤਨ ਸਾਫ਼ ਕਰੇ ਪਏ ਨੇ, ਟੋਵਲ ਵੀ ਚੇਂਜ ਕਰਤੇ ਨਾ, ਗਿੱਲੇ ਗਿੱਲੇ ਜੇ ਅਲਕਾ ਤੋਂ ਆਉਂਦੇ, ਸੁੱਕਦੇ ਨਹੀਂ ਅੱਜ ਕੱਲ੍ਹ। ਸਵਿਚ ਆਫ ਕਰਦਾ ਗੀਜ਼ਰ ਦੀ, ਲਾਈਟ ਨੇ ਬੜਾ ਤੰਗ ਕੀਤਾ, ਲਾਈਟ ਹੈ ਨਹੀਂ, ਲਾਈਟ ਕਰਕੇ ਮੈਂ ਠੰਡੇ ਪਾਣੀ ਨਾਲ ਕੰਮ ਕੀਤਾ ਸਾਰਾ। ਮੈਂ ਕਿਹਾ ਫਿਰ ਉਹ ਮੈਂ ਕਿੰਨੀ ਕੁ ਵੇਟ ਕਰਾਂ, ਆਲਰੇਡੀ ਟਾਈਮ ਬਹੁਤ ਹੋ ਚੁੱਕਾ, ਇਸ ਲਈ ਮੈਂ ਅੱਜ ਲਾਈਟ ਦੀ ਵੇਟ ਨਹੀਂ ਕਰੀ, ਠੰਡੇ ਪਾਣੀ ਨਾਲ ਹੀ ਭਾਂਡੇ ਧੋਤੇ, ਠੰਡੇ ਪਾਣੀ ਨਾਲ ਸਾਰੇ ਕਿਚਨ ਕਲੀਨ ਕੀਤੀ। ਟਾਈਮ ਹੋ ਰਿਹਾ 11:30 ਦਾ, ਮੈਂ ਹੁਣ ਨਹਾ ਕੇ ਫ੍ਰੀ ਹੋਈ ਹਾਂ। ਕਿਚਨ 'ਚ 10:30 ਫ੍ਰੀ ਹੋਈ ਸੀ, ਹੁਣ ਮੈਨੂੰ ਘੰਟਾ ਲੱਗ ਗਿਆ। ਘੰਟੇ 'ਚ ਮੈਂ ਬਾਥਰੂਮ ਵਾਸ਼ ਕੀਤਾ, ਡੀਪ ਕਲੀਨਿੰਗ ਕੀਤੀ ਬਾਥਰੂਮ ਦੀ। ਮੈਂ ਕਿਹਾ ਹੁਣ ਪਰਸੋਂ ਨੂੰ ਨਵਾਂ ਸਾਲ ਆ ਜਾਣਾ, ਬਾਥਰੂਮ ਸਾਫ਼ ਕਰ ਲਈਏ, ਕੱਲ੍ਹ ਨੂੰ ਵੀ ਹੋਊ ਪਤਾ ਨਾ ਹੋਊ, ਹੈ ਨਾ, ਅੱਜ ਕਰ ਲਾਂ। 2 ਦਿਨ ਹੋ ਗਏ ਘੋਲ ਕਰ ਰਹੀ ਹਾਂ, ਪਰ ਕਿੰਨਾ ਟਾਈਮ ਕੰਮ ਤੋਂ ਭੱਜਾਂਗੇ ਠੰਡ ਤੋਂ ਡਰ ਕੇ, ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਪਊਗਾ। ਅਤੇ ਹੁਣ ਮੈਂ ਖਾਂਦੀ ਹਾਂ ਫਰੂਟ, ਫਰੂਟ ਖਾ ਕੇ ਕਰੂੰਗੀ ਵੀਡੀਓ ਐਡਿਟ। ਅੱਗੇ ਨਾ ਮੈਂ ਸ਼ਾਮ ਨੂੰ ਵੀਡੀਓ ਐਡਿਟ ਕਰਕੇ ਰੱਖ ਲੈਂਦੀ ਸੀ ਆਪਦੀ, ਜਿਵੇਂ ਕੱਲ੍ਹ ਵਾਲੀ ਵੀਡੀਓ ਕੱਲ੍ਹ ਸ਼ਾਮ ਨੂੰ ਐਡਿਟ ਕਰ ਲਈ, ਕੁਛ ਨਾ ਕੁਛ ਅੱਧੀ ਕਰ ਲੈਂਦੀ ਸੀ, ਪਰ ਕੱਲ੍ਹ ਮੈਂ ਕੁਛ ਵੀ ਨਹੀਂ ਕਰੀ, ਕੱਲ੍ਹ ਮੇਰੀ ਸਿਹਤ ਠੀਕ ਨਹੀਂ ਸੀ, ਮੇਰਾ ਜੀਅ ਨਹੀਂ ਕਰਿਆ ਹੈਗਾ। ਫਿਰ ਹੁਣ ਮੈਨੂੰ ਅੱਜ ਵੀਡੀਓ ਵੀ ਐਡਿਟ ਕਰਨੀ ਪਊਗੀ, ਬਹੁਤ ਟਾਈਮ ਲੱਗੂਗਾ ਕਰਨ 'ਤੇ। ਨਹੀਂ ਅੱਧਾ ਕੰਮ ਪਹਿਲਾਂ ਕਰਕੇ ਰੱਖਦੀ, ਅੱਧਾ ਕਿ ਚਲੋ ਫਿਰ ਨੈਕਸਟ ਡੇ ਹੋ ਜੇ, ਸੌਖਾ ਹੋ ਜਾਂਦਾ ਥੋੜ੍ਹਾ ਜਿਹਾ, ਆਪ ਨੂੰ ਟਾਈਮ ਘੱਟ ਲੱਗਦਾ, ਕਿਉਂਕਿ ਦਿਨ ਵੀ ਬਹੁਤ ਛੋਟੇ ਛੋਟੇ ਨੇ, ਟਾਈਮ ਕਦੋਂ ਲੰਘ ਜਾਂਦਾ ਪਤਾ ਨਹੀਂ ਲੱਗਦਾ। 11:30 ਤਾਂ ਹੋ ਵੀ ਗਏ।
ਹੁਣ ਲੈਂਦੇ ਹਾਂ ਫਰੂਟ ਬ੍ਰੇਕ, ਫਰੂਟ ਖਾਂਦੇ ਹਾਂ, ਖਾ ਪੀ ਕੇ ਫਿਰ ਆਰਾਮ ਨਾਲ ਘੰਟਾ ਲਾਉਂਗੀ ਵੀਡੀਓ ਐਡਿਟ ਕਰਨ 'ਤੇ, ਪਾਠ ਵੀ ਕਰਨਾ। ਵੀਡੀਓ ਐਡਿਟ ਪਹਿਲਾਂ ਕਰੂੰਗੀ, ਪਾਠ ਮੈਂ ਫੇਰ ਕਰੂੰ, ਕਿਉਂਕਿ ਨਾ ਜੇ ਪਾਠ ਕਰਨ ਲੱਗਦੇ ਫਿਰ ਮੇਰਾ ਮਨ ਆਏਂ ਭੱਜੀ ਜਾਂਦਾ ਵੀਡੀਓ ਐਡਿਟ ਕਰਨੀ ਹੈ, ਵੀਡੀਓ ਐਡਿਟ ਕਰਨੀ ਹੈ। ਜੇ ਵੀਡੀਓ ਐਡਿਟ ਹੋ ਜੇ ਫਿਰ ਉਸ ਤੋਂ ਬਾਅਦ ਪਾਠ ਕਰੀਏ, ਫਿਰ ਟਕਾਈ ਨਾਲ ਪਾਠ ਹੁੰਦਾ, ਮਨ ਨਹੀਂ ਉੱਧਰ ਭੱਜਦਾ ਹੈਗਾ। ਬਾਕੀ ਕੰਮ ਸਾਰੇ ਹੋਏ ਹੋਏ ਨੇ। ਹੁਣ ਨਾ ਟਾਈਮ ਸੀ ਦੁਪਹਿਰ ਦਾ, 2, 2:15 ਵਜੇ ਦਾ ਟਾਈਮ ਸੀ। ਮੈਂ ਲੰਚ ਕਰ ਲਿਆ ਸੀ। ਲੰਚ ਕਰਕੇ ਮੈਨੂੰ ਲੱਗਿਆ ਵੀ ਕਿਚਨ ਸਾਫ਼ ਕਰ ਲੈਣੀ ਚਾਹੀਦੀ ਹੈ, ਕਿਉਂਕਿ ਹੁਣ ਸ਼ਾਮ ਤੋਂ ਹੀ ਮੇਰੇ ਕੋਲ ਕੋਈ ਜ਼ਿਆਦਾ ਕੰਮ ਨਹੀਂ ਸੀ, ਸਬਜ਼ੀ ਮੈਂ ਨਹੀਂ ਬਣਾਉਣੀ ਸੀਗੀ। ਅਤੇ ਇਸ ਕਰਕੇ ਮੈਂ ਸੋਚਿਆ ਵੀ ਚਲੋ ਟਾਈਮ ਵੀ ਹੈਗਾ ਅਤੇ ਨਵਾਂ ਇਸ ਸਾਲ ਵੀ ਹੈਗਾ, ਕੱਲ੍ਹ ਨੂੰ ਨਿਊ ਈਅਰ ਹੈ, ਅਤੇ ਕਿਚਨ ਸਾਫ਼ ਕਰ ਲਈਏ, ਸਾਫ਼ ਹੋ ਜੂ। ਵੈਸੇ ਥੋੜ੍ਹੇ ਦਿਨ ਹੋ ਗਏ ਸੀ ਕਰੇ ਨੂੰ, ਇੰਨੀ ਜ਼ਿਆਦਾ ਗੰਦੀ ਤਾਂ ਹੈ ਨਹੀਂ ਸੀ, ਪਰ ਜਿੰਨੀ ਜਲਦੀ ਆਪਾਂ ਇਹਨੂੰ ਸਾਫ਼ ਕਰ ਲੈਂਦੇ ਹਾਂ, ਫਿਰ ਆਪਾਂ ਨੂੰ ਉਨੀ ਮਿਹਨਤ ਘੱਟ ਲੱਗਦੀ ਆ। ਬਾਕੀ ਕਿਚਨ ਦੇਖੋ ਇਹੋ ਜਿਹੀ ਜਗ੍ਹਾ, ਜਿੰਨੀ ਆਪਾਂ ਸਫਾਈ ਕਰ ਲਈਏ ਮੈਨੂੰ ਤਾਂ ਲੱਗਦਾ ਵੀ ਉਨੀ ਥੋੜ੍ਹੀ ਆ, ਹੈ ਨਾ। ਆਪਾਂ ਇੱਥੇ ਕੁਕਿੰਗ ਕਰਦੇ ਹਾਂ, ਚਿਕਨਾਈ ਆਉਂਦੀ ਹੈ, ਸਟੀਮ ਲੱਗਦੀ ਹੈ ਸਾਰੇ ਆਲੇ ਦੁਆਲੇ ਕਿਚਨ 'ਚ। ਅਤੇ ਬਾਕੀ ਪਾਣੀ ਵਾਲਾ ਕੰਮ ਹੁੰਦਾ, ਕਿਤੇ ਨਾ ਕਿਤੇ ਪਾਣੀ ਦੇ ਛਿੱਟੇ ਲੱਗ ਗਏ, ਦਾਗ ਲੱਗ ਗਏ, ਹੱਥ ਲੱਗ ਗਏ, ਤਾਂ ਉਹ ਗੰਦੀ ਵੀ ਬਹੁਤ ਜਲਦੀ ਹੁੰਦੀ ਆ। ਜੇ ਜਲਦੀ ਗੰਦੀ ਹੁੰਦੀ ਆ, ਸਾਫ਼ ਵੀ ਫਿਰ ਜਲਦੀ ਕਰਨੀ ਚਾਹੀਦੀ ਹੈ। ਬਾਕੀ ਕੰਮ ਕਰਨ ਦਾ ਦੇਖੋ ਸਾਫ਼ ਕਿਚਨ 'ਚ ਹੀ ਮਜ਼ਾ ਆਉਂਦਾ, ਹੈ ਨਾ। ਜਿੰਨੀ ਕਿਚਨ ਆਪਣੀ ਸਾਫ਼ ਹੋਊਗੀ ਉਨਾ ਹੀ ਆਪਣਾ ਕੰਮ ਕਰਨ ਨੂੰ ਦਿਲ ਲੱਗੂ, ਉੱਥੇ ਖੜ੍ਹਨ ਨੂੰ ਦਿਲ ਲੱਗੂਗਾ, ਚੰਗਾ ਲੱਗੂ ਕਿਚਨ 'ਚ ਖੜ੍ਹਨਾ, ਆਪਦੇ ਮਨ ਨੂੰ ਖੁਸ਼ੀ ਮਿਲਦੀ ਹੈ ਫਿਰ ਸਾਫ਼ ਜਗ੍ਹਾ 'ਤੇ ਖੜ੍ਹ ਕੇ, ਸਾਫ਼ ਜਗ੍ਹਾ 'ਤੇ ਕੰਮ ਕਰਕੇ। ਆਪਣਾ ਆਲਾ ਦੁਆਲਾ ਸਾਫ਼ ਹੋਊ ਤਾਂ ਕੰਮ ਕਰਨ ਨੂੰ ਵੱਧ ਜੀਅ ਕਰਦਾ। ਬਾਕੀ ਮੈਨੂੰ ਤਾਂ ਇਹੀ ਹੁੰਦਾ ਕਿਚਨ 'ਚ ਮੈਂ ਕੰਮ ਕਰਾਂ, ਆਲਾ ਦੁਆਲਾ ਮੇਰਾ ਸਾਫ਼ ਹੋਵੇ, ਕਿਚਨ ਸਾਫ਼ ਹੋਵੇ, ਸੱਚੀ ਖੜ੍ਹਨ ਨੂੰ ਫੇਰ ਦਿਲ ਕਰਦਾ, ਫੇਰ ਹੀ ਕੰਮ ਕਰਨ ਨੂੰ ਦਿਲ ਕਰਦਾ। ਔਰ ਚੀਜ਼ਾਂ ਆਪੋ ਆਪਦੀ ਜਗ੍ਹਾ 'ਤੇ ਪਈਆਂ ਹੋਣ, ਪਈਆਂ ਵੀ ਐਨ ਢੰਗ ਤਰੀਕੇ ਨਾਲ ਪਈਆਂ ਹੋਣ, ਇਹ ਨਾ ਹੋਵੇ ਸੁੱਟੀਆਂ ਹੀ ਪਈਆਂ ਹੋਣ, ਹੈ ਨਾ। ਇੱਕ ਤਾਂ ਹੁੰਦਾ ਵੀ ਸੁੱਟੀਆਂ ਪਈਆਂ ਠੀਕ ਆ, ਨਹੀਂ ਮੈਨੂੰ ਤਾਂ ਹੁੰਦਾ ਚੀਜ਼ ਆਪਦੀ ਜਗ੍ਹਾ 'ਤੇ ਜੇ ਉਵੇਂ ਜਿਵੇਂ ਹੀ ਮੈਨੂੰ ਮਿਲੇ, ਜੇ ਮੈਂ ਹੱਥ ਮਾਰਾਂ, ਹੈ ਨਾ, ਕੰਮ ਵੀ ਫਾਸਟ ਹੁੰਦਾ, ਫਿਰ ਕੰਮ ਕਰਨ ਨੂੰ ਦਿਲ ਵੀ ਕਰਦਾ, ਫਿਰ ਤਾਂ ਬਹੁਤ ਦਿਲ ਕਰਦਾ ਆਪਣੀ ਕਿਚਨ ਸਾਫ਼ ਹੋਵੇ ਨਾ, ਆਪਦੇ ਹੱਥ ਹੇਠਾਂ ਸਾਰਾ ਸਮਾਨ ਮਿਲੇ ਆਪਾਂ ਨੂੰ, ਫਿਰ ਜੀਅ ਕਰਦਾ ਕੰਮ ਕਰਨ ਨੂੰ। ਬਹੁਤ ਜ਼ਿਆਦਾ ਗੰਦੀ ਤਾਂ ਹੈ ਨਹੀਂ ਸੀ, ਪਰ ਫਿਰ ਵੀ ਮੈਨੂੰ ਐਂ ਸੀ ਵੀ ਚਲੋ ਨਿਊ ਈਅਰ ਆ, ਮੈਂ ਸਾਫ਼ ਕਰਦਾ, ਮੇਰੀ ਕਿਚਨ ਸਾਫ਼ ਲੱਗੇਗਾ, ਐਂ ਹੋਵੇ ਕਿ ਗੰਦੀ ਪਈ ਆ। ਅਤੇ ਬਾਕੀ ਆਏਂ ਹੁਣ ਠੰਡ ਜ਼ਿਆਦਾ ਹੈ ਜੀ, ਇੱਕ ਵਾਰ ਸਾਫ਼ ਕਰਤੀ ਚਲੋ ਫਿਰ 15-20 ਦਿਨ ਲੰਘ ਜਾਣਗੇ, ਇੰਨੇ ਮੌਸਮ ਦਾ ਫਰਕ ਪੈ ਜਾਊਗਾ। ਬਾਕੀ ਰੋਜ਼ ਕੁਕਿੰਗ ਕਰਦੇ ਹਾਂ, ਦੇਖੋ ਸਫਾਈ ਤਾਂ ਚਾਹੀਦੀ, ਹਰ ਰੋਜ਼ ਤਾਂ ਨਹੀਂ ਹੁੰਦੀ, ਹਰ ਰੋਜ਼ ਮੈਂ ਕੋਈ ਇੰਨੀ ਜ਼ਿਆਦਾ ਕਲੀਨਿੰਗ ਨਹੀਂ ਕਰਦੀ, ਘੱਟੋ ਘੱਟ 15-20 ਦਿਨ ਤਾਂ ਲੰਘ ਹੀ ਜਾਂਦੇ ਸਫਾਈ ਨੂੰ।
ਕਪਬੋਰਡ ਸਾਰੇ ਉੱਪਰਲੇ ਨਿਚਲੇ ਬਾਹਰੋਂ ਬਾਹਰੋਂ ਮੈਂ ਕਲੀਨ ਕਰਤੇ। ਮੈਂ ਅੱਜ ਰੱਖੀ ਚਾਹ ਮਿਸਤਰੀਆਂ ਦੇ ਬਾਹਰ, 2 ਵਜੇ ਨਾਲੇ ਹੋ ਗਏ, ਚਾਹ ਦਾ ਟਾਈਮ ਹੋ ਗਿਆ ਉਹਨਾਂ ਦਾ। ਅਤੇ ਹੁਣ ਮੈਂ ਆਹ ਵਾਲਾ ਕੋਰਨਰ ਸਾਫ਼ ਕਰਦੀ ਹਾਂ, ਇਹ 'ਤੇ ਵੀ ਡਸਟ ਜਮ੍ਹਾਂ ਹੋ ਜਾਂਦੀ ਆ, ਆਹ ਵਾਲਾ ਕਲੀਨ ਕਰਦੀ ਹਾਂ। ਮੈਂ ਸੋਚ ਰਹੀ ਹਾਂ ਪਰਸੋਂ ਨਿਊ ਈਅਰ ਆ, ਹੈ ਨਾ, ਤੁਹਾਡੇ ਕੋਲ ਜਦੋਂ ਵੀਡੀਓ ਜਾਊਗੀ ਨੈਕਸਟ ਡੇ ਹੋਊਗਾ, ਤੇ ਕਿਚਨ ਕਲੀਨ ਕਰ ਲਾਂ। ਉਹ ਵੈਸੇ ਵੀ ਥੋੜ੍ਹਾ ਟਾਈਮ ਬਾਅਦ ਕਰ ਦੋ ਤਾਂ ਜ਼ਿਆਦਾ ਮਿਹਨਤ ਦੀ ਲੋੜ ਨਹੀਂ ਰਹਿੰਦੀ। ਹਾਲੇ ਤਾਂ ਸਿਰਫ ਮੇਰੇ ਕਪਬੋਰਡ ਬਾਹਰੋਂ ਬਾਹਰੋਂ ਸਾਫ਼ ਹੋਏ ਨੇ, ਕੋਰਨਰ ਕਰਦੀ ਹਾਂ, ਫਰਿੱਜ 'ਚ ਵੀ ਕੱਪੜਾ ਮਾਰੂੰਗੀ, ਕਬਰਡ 'ਚ ਵੀ ਅੰਦਰੋਂ ਅੰਦਰੋਂ ਕਰੂੰਗੀ, ਫਿਰ ਥੋੜ੍ਹਾ ਟਾਈਮ ਲੱਗੂ। ਜੇ ਆਪਾਂ ਜਲਦੀ ਕਰ ਦਈਏ, ਬਹੁਤ ਜ਼ਿਆਦਾ ਗੰਦੀ ਚੀਜ਼ ਨਾ ਕਰੀਏ ਨਾ, ਫਿਰ ਥੋੜ੍ਹਾ ਟਾਈਮ ਸਾਫ਼ ਹੋ ਜਾਂਦਾ, ਜ਼ਿਆਦਾ ਟਾਈਮ ਨਹੀਂ ਲੱਗਦਾ, ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ। ਸੋਚ ਰਹੀ ਹਾਂ, ਦੇਖਦੇ ਬਾਕੀ ਕਿੰਨਾ ਕੁ ਕੰਮ ਹੁੰਦਾ, ਜਿੰਨਾ ਕੁ ਹੋਇਆ ਉਨਾ ਕੁ ਕਰੂੰਗੀ।
ਇਹਦੇ ਵਿੱਚ ਮੈਂ ਰੱਖਿਆ ਮਨੀ ਪਲਾਂਟ। ਪਹਿਲਾਂ ਬਾਹਰ ਵਾਲੇ ਕਿਚਨ ਵਿੱਚ ਰੱਖਿਆ ਸੀਗਾ, ਮੈਂ ਕਿਹਾ ਬਾਹਰ ਵਾਲੇ ਤਾਂ ਘੱਟ ਯੂਜ਼ ਕਰਦੇ ਹਾਂ, ਇੱਥੇ ਰੱਖ ਲੈਂਦੇ ਹਾਂ। ਇੱਦਾਂ ਬਹੁਤ ਹੀ ਛੋਟੀ ਜਿਹੀ ਬੋਟਲ ਆ ਸੀਜ਼ਨਿੰਗ ਵਾਲੀ ਇਹ। ਇਹਦੇ ਵਿੱਚ ਮੈਂ ਤਾਂ ਬੋਟਲ ਰੱਖਦੀ, ਵਿੱਚ ਹੈਗਾ ਮਨੀ ਪਲਾਂਟ, ਸੋਹਣਾ ਗਰੋ ਕਰ ਰਿਹਾ, ਨਵੇਂ ਪੱਤੇ ਵੀ ਕੱਢਿਆ, ਆਹ ਵੀ ਨਵਾਂ ਪੱਤਾ ਨਿਕਲ ਰਿਹਾ ਤੇ ਹੋਰ ਵੀ ਨਵੇਂ ਨਿਕਲ ਰਹੇ ਨੇ। ਇੱਦਾਂ ਕੱਚ ਦੇ ਗਲਾਸ ਵਿੱਚ ਮੈਂ ਨਾ ਕੜੀ ਪੱਤੇ ਰੱਖੇ ਹੋਏ ਨੇ, ਵਾਸ਼ ਕਰਕੇ ਮੈਂ ਸੁਕਾ ਲਏ ਸੀਗੇ, ਤੇ ਇਹਦੇ ਵਿੱਚ ਰੱਖ ਲਓ। ਜੇ ਸਬਜ਼ੀ ਬਣਾਉਣੀ, ਇੱਥੇ ਨੂਣਦਾਨੀ ਪਈ, ਇੱਥੇ ਆਪ ਥੋੜ੍ਹੇ ਪੱਤੇ ਪਾਓ ਸਬਜ਼ੀ ਵਿੱਚ, ਕੜੀ ਪੱਤੇ ਰੱਖੇ ਹੋਏ ਇਹਦੇ ਵਿੱਚ, ਨਹੀਂ ਤੇ ਫਿਰ ਯਾਦ ਨਹੀਂ ਰਹਿੰਦੇ ਕਿ ਧੋ ਕੇ ਨਾ ਇਕੱਠੇ ਰੱਖ ਲੈਂਦੇ ਨੇ।
ਜਿਹੜਾ ਮੈਂ ਸ਼ੈਲਫ 'ਤੇ ਨਾ ਕੋਰਨਰ 'ਚ ਵੁਡਨ ਰੈਕ ਰੱਖਿਆ ਹੋਇਆ, ਡੇਲੀ ਤਾਂ ਮੇਰੇ ਤੋਂ ਇਹ ਵੀ ਨਹੀਂ ਸਾਫ਼ ਹੁੰਦਾ ਹੈਗਾ। ਡੇਲੀ ਤਾਂ ਸਾਫ਼ ਨਹੀਂ ਹੁੰਦਾ, ਮੁਸ਼ਕਿਲ ਹੈ, ਕਿਉਂਕਿ ਇੰਨਾ ਸਮਾਨ ਤੁਸੀਂ ਚੱਕੋ, ਫਿਰ ਸਾਫ਼ ਕਰੋ, ਔਰ ਡੇਲੀ ਜ਼ਰੂਰਤ ਵੀ ਨਹੀਂ ਹੁੰਦੀ ਹੈਗੀ ਸਾਫ਼ ਕਰਨ। ਹਰ ਇੱਕ ਚੀਜ਼ ਆਪਾਂ ਡੇਲੀ ਨਹੀਂ ਸਾਫ਼ ਕਰ ਸਕਦੇ, ਕਿਉਂਕਿ ਰੋਜ਼ ਆਪਣੇ ਕੋਲ ਇੰਨੇ ਕੰਮ ਹੁੰਦੇ ਨੇ। ਵੈਸੇ ਵੀ ਆਪਣੀ ਹਿਊਮਨ ਨੇਚਰ ਜਿਹੜੀ ਐਂ ਹੁੰਦੀ ਹੈ ਕਿ ਆਪਾਂ ਨੂੰ ਰੋਜ਼ ਬਦਲਵਾਂ ਕੰਮ ਕਰਨਾ ਚੰਗਾ ਲੱਗਦਾ, ਹਰ ਰੋਜ਼ ਡਿਫਰੈਂਟ ਕੰਮ ਕਰੀਏ ਤਾਂ ਆਪਣੇ ਆਪ ਨੂੰ ਚੰਗਾ ਲੱਗਦਾ। ਜੇ ਆਪਾਂ ਇੱਕ ਸੇਮ ਰੂਟੀਨ, ਸੇਮ ਕੰਮ ਆਪਾਂ ਰੋਜ਼ ਕਰਾਂਗੇ ਤਾਂ ਆਪਾਂ ਨੂੰ ਬੋਰ ਹੋ ਜਾਂਦੇ ਉਹ ਰੂਟੀਨ ਤੋਂ। ਇਸ ਲਈ ਘਰ ਇਹੋ ਜਿਹੀ ਚੀਜ਼ ਆ ਕਿ ਇਹਨੂੰ ਤੁਸੀਂ ਹਰ ਇੱਕ ਦਿਨ, ਮੈਨੂੰ ਲੱਗਦਾ ਡਿਫਰੈਂਟ ਕੋਰਨਰ, ਇੱਕ ਡਿਫਰੈਂਟ ਸਪੇਸ ਆਪਾਂ ਨੂੰ ਰੋਜ਼ ਸਾਫ਼ ਕਰਨੀ ਚਾਹੀਦੀ ਤਾਂ ਕਿ ਆਪਣਾ ਮਨ ਸਫਾਈ 'ਚ ਲੱਗਿਆ ਰਹੇ ਅਤੇ ਆਪਣਾ ਇੰਟਰਸਟ ਬਣਿਆ ਰਹੇ ਸਫਾਈ ਦੇ ਕੰਮ ਵਿੱਚ। ਨਹੀਂ ਆਪਾਂ ਲੇਡੀਜ਼ ਬੋਰ ਵੀ ਬਹੁਤ ਜਲਦੀ ਹੋ ਜਾਂਦੇ ਸੇਮ ਕੰਮ ਤੋਂ। ਇਸ ਕਰਕੇ ਹਰ ਇੱਕ ਮੈਂ ਵੀ ਹਰ ਰੋਜ਼ ਇੱਕ ਡਿਫਰੈਂਟ ਡਿਫਰੈਂਟ ਜਗ੍ਹਾ 'ਚ ਚੁਣਦੀ ਹੁੰਦੀ ਹਾਂ ਵੀ ਅੱਜ ਇਹ ਸਾਫ਼ ਕਰੀਏ, ਅੱਜ ਇਹ ਸਾਫ਼ ਕਰੀਏ। ਇੱਕ ਚੀਜ਼ ਤਾਂ ਹਰ ਰੋਜ਼ ਸੇਮ ਰਿਪੀਟ ਨਾਲ ਆਪਾਂ ਸਾਫ਼ ਨਹੀਂ ਕਰ ਸਕਦੇ। ਅਤੇ ਅੱਜ ਮੈਂ ਸਿਲੈਕਟ ਕੀਤੀ ਆਪਣੀ ਕਿਚਨ, ਮੈਂ ਕਿਹਾ ਚਲੋ ਕਿਚਨ ਦੀ ਸਫਾਈ ਕਰਦੇ ਹਾਂ। ਇੰਨੀ ਕੁ ਸਫਾਈ ਤਾਂ ਕਰਨੀ ਬਣਦੀ ਹੈ 15 ਦਿਨਾਂ ਤੋਂ, 20 ਦਿਨਾਂ ਤੋਂ, ਫਿਰ ਇੱਕ ਸਫਾਈ ਮੇਨਟੇਨ ਰਹਿੰਦੀ ਹੈਗੀ। ਔਰ ਜੇ ਆਪਾਂ ਬਹੁਤ ਜ਼ਿਆਦਾ ਲੰਬਾ ਟਾਈਮ ਟਪਾ ਕੇ ਸਫਾਈ ਕਰਾਂਗੇ, ਫਿਰ ਆਪਣੀ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ ਔਰ ਸਫਾਈ ਕਰਕੇ ਉਹੋ ਜਿਹੀ ਚਮਕ ਨਹੀਂ ਆਉਂਦੀ ਜਿਹੜੀ ਆਪਾਂ ਥੋੜ੍ਹੇ ਟਾਈਮ ਬਾਅਦ ਕਰ ਦਿੰਦੇ ਹਾਂ, ਉਹੋ ਜਿਹੀ ਚੀਜ਼ ਚਮਕ ਨਹੀਂ ਬਣਦੀ ਹੈਗੀ। ਇਸ ਲਈ ਸਫਾਈ ਥੋੜ੍ਹੇ ਟਾਈਮ ਬਾਅਦ ਕਰ ਲਓ ਅਤੇ ਘੱਟ ਮਿਹਨਤ ਨਾਲ ਕਰ ਲਓ, ਮੈਨੂੰ ਲੱਗਦਾ ਇਹ ਰੂਲ ਠੀਕ ਹੈ। ਮਿਹਨਤ ਵੀ ਘੱਟ ਲੱਗਦੀ, ਟਾਈਮ ਵੀ ਘੱਟ ਲੱਗਦਾ। ਸੋ ਅੱਜ ਮੈਂ ਸਾਰੀ ਕਿਚਨ ਹੀ ਕਲੀਨ ਕਰੂੰਗੀ। ਚਿਮਨੀ ਵੀ ਕਲੀਨ ਕਰਨੀ ਸੀ, ਪਰ ਫਿਰ ਚਿਮਨੀ ਵਾਲਾ ਫਿਲਟਰ ਨਾ ਮੈਂ ਧੋ ਕੇ ਧੁੱਪੇ ਰੱਖਦੀ ਹੁੰਦੀ ਹਾਂ, ਪਰ ਅੱਜ ਧੁੱਪ ਨਹੀਂ ਹੈਗੀ, ਇਸ ਲਈ ਚਿਮਨੀ ਵਾਲਾ ਫਿਲਟਰ ਮੈਂ ਨਹੀਂ ਧੋਊਂਗੀ, ਇਹ ਫੇਰ ਧੋ ਲੂੰ ਜਿਸ ਦਿਨ ਕਦੇ ਧੁੱਪ ਨਿਕਲੂਗੀ। ਦੇਖਦੇ ਹਾਂ, ਜਿੰਨੀ ਕੁ ਹੋਈ ਉਨੀ ਕੁ ਕਰੂੰ। ਕੋਸ਼ਿਸ਼ ਤਾਂ ਮੇਰੀ ਹੋਊਗੀ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਸਫਾਈ ਕਰ ਲਾਂ, ਹੈ ਨਾ, ਜ਼ਿਆਦਾ ਕਵਰ ਕਰ ਲਾਂ ਚੀਜ਼ਾਂ, ਸਫਾਈ ਜ਼ਿਆਦਾ ਕਰ ਲਾਂ, ਪਰ ਜਿੰਨਾ ਕੁ ਦੇਖਦੇ ਕਿੰਨਾ ਕੁ ਹੁੰਦੀ ਉਨੀ ਕੁ ਕਰੂੰਗੀ। ਆਹ ਵਾਲੇ ਟਾਈਲਸ ਹਨ, ਬੈਕ ਟਾਈਲਸ ਗੈਸ ਦੀ ਤਾਂ ਮੈਂ ਡੇਲੀ ਸਾਫ਼ ਕਰਦੀ ਹਾਂ, ਗੈਸ ਸਾਫ਼ ਕਰਦੇ ਹਾਂ, ਗਿੱਲਾ ਕੱਪੜਾ ਡੇਲੀ ਮਾਰਦੇ ਹਾਂ। ਪਰ ਜਿਸ ਦਿਨ ਕਲੀਨਿੰਗ ਹੁੰਦੀ ਹੈ ਪ੍ਰੋਪਰ ਕਿਚਨ ਦੀ, ਉਸ ਦਿਨ ਫਿਰ ਮੈਂ ਇਹਨੂੰ ਮਸਟਰ ਮਸਲ ਸਪਰੇਅ ਨਾਲ ਕਲੀਨ ਕਰਦੀ ਹੁੰਦੀ ਹਾਂ ਤਾਂ ਕਿ ਸਾਰੀ ਚਿਕਨਾਈ ਉਤਰ ਜੇ, ਚਿਪਚਿਪਾਹਟ ਨਾ ਰਹੇ।
ਔਰ ਨਾ ਮੈਨੂੰ ਇਹ ਆਦਤ ਹੈ ਮੇਰੀ, ਮੈਨੂੰ ਸਫਾਈ ਬਹੁਤ ਜ਼ਿਆਦਾ ਪਸੰਦ ਹੈ। ਵੈਸੇ ਤਾਂ ਹਰ ਇੱਕ ਨੂੰ ਦੇਖੋ ਪਸੰਦ ਹੁੰਦੀ ਆ ਮੈਨੂੰ, ਪਰ ਐਂ ਲੱਗਦਾ ਹੁੰਦਾ ਵੀ ਕਿਚਨ ਮੇਰੀ ਇਸ ਤਰ੍ਹਾਂ ਹੋਵੇ, ਇਸ ਤਰ੍ਹਾਂ ਸਾਫ਼ ਰਹੇ ਕਿ ਦੇਖਣ ਵਾਲੇ ਨੂੰ ਐਂ ਲੱਗੇ ਜਿਵੇਂ ਇੱਥੇ ਕਿਚਨ 'ਚ ਕੰਮ ਹੁੰਦਾ ਹੀ ਨਹੀਂ, ਰੋਟੀ ਤਾਂ ਇੱਥੇ ਪੱਕਦੀ ਨਹੀਂ। ਮੈਨੂੰ ਐਂ ਲੱਗਦਾ ਹੁੰਦਾ ਵੀ ਮੈਂ ਐਂ ਸਾਫ਼ ਰੱਖਾਂ ਕਿਚਨ ਵੀ ਦੇਖਣ ਵਾਲੇ ਨੂੰ ਐਂ ਨਾ ਲੱਗੇ ਵੀ ਇੱਥੇ ਕੋਈ ਕੁਕਿੰਗ ਵੀ ਕਰਦਾ। ਪਤਾ ਨਹੀਂ ਮੈਨੂੰ ਇਹ ਆਦਤ ਹੀ ਹੈ, ਪਤਾ ਨਹੀਂ ਚੰਗੀ ਹੈ, ਪਤਾ ਨਹੀਂ ਗੰਦੀ। ਜ਼ਿਆਦਾ ਸਫਾਈ ਕਰਨ ਵਾਲੇ ਵੈਸੇ ਹੁੰਦੇ ਔਖੇ ਹੀ ਨੇ, ਸੌਖੇ ਨਹੀਂ ਹੁੰਦੇ ਹੈਗੇ। ਜਿਹੜੇ ਸਗੋਂ ਸਫਾਈ ਨਹੀਂ ਕਰਦੇ, ਘੱਟ ਪਸੰਦ ਹੁੰਦੇ ਆ, ਉਹ ਸੌਖੇ ਹੁੰਦੇ ਨੇਗੇ। ਉਹਨਾਂ ਦੀ ਮੈਨੂੰ ਐਂ ਲੱਗਦਾ ਲਾਈਫ ਈਜ਼ੀ ਹੁੰਦੀ ਹੈਗੀ। ਜਿਹੜੇ ਜ਼ਿਆਦਾ ਸਫਾਈ ਕਰਦੇ ਨੇ, ਔਖੇ ਉਹ ਬਹੁਤ ਹੁੰਦੇ ਨੇ। ਚਲੋ ਆਪੋ ਆਪਣੀ ਆਦਤਾਂ ਹੁੰਦੀਆਂ ਨੇ, ਹੈ ਨਾ। ਮੈਨੂੰ ਤਾਂ ਲੱਗਦਾ ਵੈਸੇ ਵਧੀਆ ਆਦਤ ਹੈ ਸਫਾਈ, ਚਲੋ ਕਰਦੇ ਹਾਂ, ਆਪਦਾ ਘਰ ਸਾਫ਼ ਰਹਿੰਦਾ। ਅਤੇ ਫਿਰ ਹੁਣ ਮੈਨੂੰ ਲੱਗਿਆ ਕਿ ਚਲੋ ਮੈਂ ਡਰੋਰਸ ਵੀ ਸਾਫ਼ ਕਰਦਾ। ਬਾਕੀ ਮੈਂ ਸੋਚਿਆ ਨਹੀਂ ਸੀ ਕਰਨ ਲੱਗੀ ਨੇ ਕਿੰਨਾ ਕੁ ਕਰੂੰਗੀ ਸਾਫ਼, ਅਤੇ ਹੁਣ ਮੈਂ ਕਿਹਾ ਚਲੋ ਡਰੋਰਸ ਵੀ ਸਫਾਈ ਵਿੱਚੋਂ ਕਰ ਹੀ ਦੇਵਾਂ, ਕਿਉਂਕਿ ਇਹ ਦੀਵਾਲੀ ਵੇਲੇ ਕਰੇ ਸੀਗੇ। ਬਹੁਤ ਜ਼ਿਆਦਾ ਗੰਦੇ ਵੀ ਨਹੀਂ ਸੀ, ਜੇ ਮੈਂ ਕਹਾਂ ਬਹੁਤ ਸਾਫ਼ ਪਈ ਸੀ, ਇੰਨੇ ਜ਼ਿਆਦਾ ਸਾਫ਼ ਵੀ ਨਹੀਂ ਸੀ, ਸਫਾਈ ਹੈਗਾ ਸੀ, ਹੱਥ ਜਿਹਾ ਮਾਰਨ ਵਾਲਾ ਹੈਗਾ ਸੀ ਇਹਨਾਂ ਵਿੱਚ। ਮੈਂ ਕਿਹਾ ਚਲੋ ਸਾਫ਼ ਹੋ ਜਾਣਗੇ, ਫਿਰ ਮਹੀਨਾ ਕੁ ਲੰਘ ਜੂਗਾ, ਕਿਉਂਕਿ ਮਹੀਨੇ ਕੁ ਤੋਂ ਤਾਂ ਦੇਖੋ ਕਿਸੇ ਵੀ ਜਗ੍ਹਾ ਦੀ ਚੀਜ਼ ਸਫਾਈ ਆ ਵੀ ਕਰਨੀ ਪੈਂਦੀ ਹੈ। ਵੱਧ ਤੋਂ ਵੱਧ ਹਾਰਡਲੀ ਇੱਕ ਮਹੀਨਾ ਲੰਘਦਾ ਹੋਊਗਾ। ਮਹੀਨੇ ਤੋਂ ਆਪਾਂ ਨੂੰ ਹਰ ਇੱਕ ਚੀਜ਼ ਦੀ ਸਫਾਈ ਕਰਨੀ ਪੈਂਦੀ ਹੈ। ਅਤੇ ਕਰ ਰਹੀ ਹਾਂ ਡਰੋਰਸ ਦੀ ਕਲੀਨਿੰਗ, ਜਿੰਨੀ ਕੁ ਹੁੰਦੀ ਹੈ ਕਰਾਂਗੀ। ਆਹ ਵਾਲਾ ਕਟਲਰੀ ਵਾਲਾ ਡਰੋਰ, ਇਹ ਤਾਂ ਮੈਂ ਦੀਵਾਲੀ ਤੋਂ ਬਾਅਦ ਵਿੱਚ ਵੀ ਇੱਕ ਵਾਰ ਇਹਨੂੰ ਸਾਫ਼ ਮੈਨੂੰ ਲੱਗਦਾ ਕਰ ਚੁੱਕੀ ਹਾਂ, ਇੱਕ ਵਾਰ ਕਹਿ ਨਹੀਂ ਪਤਾ ਦੋ ਵਾਰ ਕਰ ਚੁੱਕੀ ਹੋਵਾਂ। ਇਹ ਗੰਦਾ ਵੀ ਜ਼ਿਆਦਾ ਹੁੰਦਾ ਕਿਉਂਕਿ ਅਸੀਂ ਯੂਸ ਜ਼ਿਆਦਾ ਕਰਦੇ ਹਾਂ। ਇਹ ਵਾਲੇ ਡਰੋਰ ਵਿੱਚ ਮੈਂ ਉਹੀ ਜਿਹੀ ਕਟਲਰੀ ਰੱਖੀ ਹੈ ਜਿਹੜੀ ਡੇਲੀ ਯੂਸ ਹੁੰਦੀ ਹੈ, ਬਹੁਤ ਜ਼ਿਆਦਾ ਯੂਸ 'ਚ ਆਉਂਦੀ ਹੈ। ਡੇਲੀ ਯੂਸ ਹੋਣ ਵਾਲੇ ਕੜਛੀਆਂ, ਖੁਰਚਣੇ, ਚਾਹ ਪੋਣੀਆਂ, ਬਲੈਂਡਰ, ਫੋਕ, ਚਮਚ, ਆਹ ਛੋਟੇ ਫੋਕ, ਵੱਡੇ ਫੋਕਸ, ਇਹਦੇ ਵਿੱਚ ਕਟਲਰੀ ਇਸ ਤਰ੍ਹਾਂ ਦੀ ਹੈ ਜਿਹੜੀ ਬਹੁਤ ਜ਼ਿਆਦਾ ਯੂਸ ਹੁੰਦੀ ਹੈ। ਇਸ ਕਰਕੇ ਖੁੱਲ੍ਹਦਾ ਜ਼ਿਆਦਾ ਵਾਰੀ ਹੈ ਅਤੇ ਗੰਦਾ ਵੀ ਜ਼ਿਆਦਾ ਹੁੰਦਾ। ਅਤੇ ਹੈ ਵੀ ਗੈਸ ਦੇ ਨੀਚੇ ਜਦੋਂ ਰੋਟੀ ਪਕਾਉਂਦੇ ਆ ਨਾ, ਬਰੀਕ ਬਰੀਕ ਜਿਹੜਾ ਆਟਾ ਹੁੰਦਾ, ਪੜੇਥਰ ਹੁੰਦਾ ਰੋਟੀ ਵਾਲਾ, ਉਹਦੇ ਵਿੱਚ ਆ ਜਾਂਦਾ ਉੱਡ ਅੱਡ ਕੇ, ਤਾਂ ਕਰਕੇ ਗੰਦਾ ਵੀ ਥੋੜ੍ਹਾ ਜ਼ਿਆਦਾ ਹੁੰਦਾ। ਸਫਾਈ ਫਿਰ ਉਹੀ ਜਿਹੀ ਕੋਰਨਰ ਦੀ ਸਫਾਈ ਆਪਾਂ ਨੂੰ ਜ਼ਿਆਦਾ ਰੱਖਣੀ ਪੈਂਦੀ ਜਿਹੜਾ ਗੰਦਾ ਜ਼ਿਆਦਾ ਹੋਵੇ। ਇਹ ਤਾਂ ਮੈਂ ਕਰਦਾ ਨਹੀਂ ਹੁੰਦੀ ਸਾਫ਼ ਜਲਦੀ। ਬਾਕੀ ਕਿਚਨ 'ਚ ਸਮਾਨ ਹੀ ਆਪਣੇ ਇੰਨਾ ਹੁੰਦਾ ਨਿੱਕਾ ਮੋਟਾ ਸਮਾਨ, ਨਾ ਆਪਾਂ ਨੂੰ ਨਿੱਕੀ ਨਿੱਕੀ ਚੀਜ਼ਾਂ ਬਿਨਾਂ ਸਰਦਾ, ਨਾ ਆਪਾਂ ਨੂੰ ਵੱਡੀਆਂ ਚੀਜ਼ਾਂ ਬਿਨਾਂ ਸਰਦਾ। ਜਦੋਂ ਆਪਾਂ ਕਹਿੰਦੇ ਹੁੰਦੇ ਵੀ ਆਪਾਂ ਸਮਾਨ ਕੱਢਦੇ ਹਾਂ, ਸਫਾਈ ਕਰਦੇ ਹਾਂ, ਐਂ ਲੱਗੂ ਵੀ ਇਹ ਵੀ ਕੰਮ ਦੀ ਆ, ਰੱਖ ਲਓ, ਇਹ ਵੀ ਚੀਜ਼ ਕੰਮ ਦੀ ਆ, ਰੱਖ ਲਓ। ਐਂ ਕਰ ਕਰਕੇ ਬਹੁਤ ਚੀਜ਼ਾਂ ਜਮ੍ਹਾਂ ਕੀਤੀਆਂ ਹੁੰਦੀਆਂ ਨੇ।
ਕਿਚਨ ਹੋ ਗਈ ਮੇਰੀ ਕਲੀਨ, ਵਿੱਚੋਂ ਡਰੋਰਸ ਮੈਂ ਕਰਤੇ, ਨਿਚਲੇ ਵਾਲੇ ਕਰਤੇ, ਉੱਪਰ ਵਾਲੇ ਨੂੰ ਲੋੜ ਨਹੀਂ ਹੈਗੀ ਕਰਨ ਦੀ। ਫਰਿੱਜ ਵੀ ਮੇਰਾ ਅੰਦਰੋਂ ਕਲੀਨ ਹੋ ਗਿਆ। ਭਾਂਡਿਆਂ ਵਾਲਾ ਰੈਕ ਰਹਿੰਦਾ, ਜਿਹ 'ਚ ਭਾਂਡੇ ਰੱਖਦੇ ਨੇ, ਉਹ ਦੋਨੇ ਰਹਿੰਦੇ ਨੇ, ਉਹ ਕੱਲ੍ਹ ਨੂੰ ਕਰੂੰ। ਜਿਹੜਾ ਕੁਛ ਰਹਿ ਗਿਆ ਕੱਲ੍ਹ ਨੂੰ, ਹੁਣ ਇਹ ਤੋਂ ਬਾਅਦ ਨਹੀਂ ਮੇਰੇ ਤੋਂ ਕੁਛ ਹੋਊਗਾ। ਬਹੁਤ ਕੁਛ ਹੋ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਉਹ ਕੱਲ੍ਹ ਵਾਸਤੇ ਵੀ ਕੰਮ ਰੱਖਾਂਗੇ। ਜੇ ਸਾਰਾ ਅੱਜ ਖਤਮ ਕਰ ਲਿਆ ਤਾਂ ਕੱਲ੍ਹ ਨੂੰ ਕੀ ਕਰਾਂਗੇ, ਹੈ ਨਾ। ਬਹੁਤ ਸਫਾਈ ਹੋ ਗਈ ਕਿਚਨ ਦੀ। ਥੋੜ੍ਹਾ ਮੈਂ ਬਲਾਈਂਡ ਚੱਕਿਆ ਤਾਂ ਕਿ ਵਿਊ ਵਧੀਆ ਆਵੇ, ਬਾਹਰੋਂ ਲੁੱਕ ਵਧੀਆ ਆਵੇ, ਕਿਚਨ 'ਚ ਚਾਨਣ ਆਵੇ ਅੰਦਰ।
ਲਾਈਟ ਕਰ ਦੇਣੇ ਆਫ। ਹੁਣ ਮੈਂ ਜਾਂਦੀ ਹਾਂ ਧੁੱਪੇ, ਥੋੜ੍ਹੀ ਜਿਹੀ ਧੁੱਪ ਚਮਕ ਰਹੀ ਆ ਬਾਹਰ। ਕੱਪੜੇ ਤਾਂ ਮੈਂ ਸੁੱਕਣੇ ਪਾਈ ਜਿਹੜੇ ਕੱਲ੍ਹ ਧੋਤੇ ਸੀ, ਅੰਦਰ ਪਏ ਸੀ, ਤੇ ਹੁਣ ਆਈ ਮੈਨੂੰ ਪਤਾ ਧੁੱਪ ਦਾ ਸੇਕ ਕਿੰਨਾ ਕੁ। ਤੇ ਧੁੱਪੇ ਜਾ ਕੇ ਬਹਿੰਦੇ ਬਾਹਰ, ਲੈਂਦੇ ਹਾਂ, ਦੇਖਦੇ ਨਿੱਘ ਹੈਗਾ ਕਿ ਨਾ, ਸੇਕ ਲੱਗਦਾ ਧੁੱਪ ਦਾ ਕਿ ਨਾ ਲੱਗਦਾ।
2 ਦਿਨਾਂ ਵਿੱਚ ਨਾ ਮਿਸਤਰੀ ਨੇ ਨਾ ਕੰਮ ਕੀਤਾ। ਇਹ ਪਹਿਲਾਂ ਇੱਥੇ ਕੰਧ ਦੇ ਨਾਲ ਨਾਲ ਫਾਈਕਸ ਲੱਗੇ ਹੋਏ ਸੀਗੇ, ਉਹ ਕਾਫੀ ਜ਼ਿਆਦਾ ਹਾਈਟ ਕਰ ਗਏ ਸੀ ਅਤੇ ਜਦੋਂ ਮਾਲੀ ਤੋਂ ਕਟਿੰਗ ਕਰਾਉਂਦੇ ਸੀ ਨਾ, 6 ਮਹੀਨਿਆਂ ਬਾਅਦ ਉਹਦੇ ਕਟਿੰਗ ਕਰਾਉਣੀ ਪੈਂਦੀ ਸੀ। ਬਹੁਤ ਜ਼ਿਆਦਾ ਹਾਈਟ ਕਰ ਗਏ ਸੀ, ਘੋੜੀ ਲਾ ਕੇ ਉਹ ਬਹੁਤ ਔਖਾ ਕਟਿੰਗ ਕਰਦਾ ਸੀ। ਉਹਦੇ ਬਾਹਾਂ 'ਤੇ ਵੀ ਡਾਹਣੀਆਂ ਵੱਜ ਵੱਜ ਬਾਹਾਂ ਛਿੱਲੀਆਂ ਜਾਂਦੀਆਂ ਸੀਗੀਆਂ। ਇਸ ਕਰਕੇ ਦਵਿੰਦਰ ਕਹਿੰਦੇ ਵੀ ਔਖਾ ਬਹੁਤ ਕਟਿੰਗ ਕਰਨੀ, ਵੀ ਇਹਨਾਂ ਨੂੰ ਪਟਾ ਦਿੰਦੇ ਹਾਂ। ਉਹ ਫਾਈਕਸ ਵਾਲੇ ਪਟਾ ਤੇ ਹੁਣ ਨਾਲ ਨਾਲ ਇੱਥੇ ਟਰੈਕ ਬਣਾਇਆ ਹੈਗਾ ਅਤੇ ਇਸ ਤੋਂ ਅੱਗੇ ਵਿੱਚ ਬਾੜੀ 'ਚ ਬੋਟਲ ਪਾਮ ਲਗਾਵਾਂਗੇ। ਇਹ ਟਰੈਕ ਬਣਾ ਤਾ ਤਾਂ ਕਿ ਕੋਈ ਸਾਫ਼ ਸਫਾਈ ਕਰਨੀ, ਤੁਰਨਾ ਫਿਰਨਾ ਸੌਖਾ ਰਹੇ ਅਤੇ ਕੰਧਾਂ 'ਚ ਪਾਣੀ ਨਾ ਪਵੇ।
ਟਾਈਮ ਹੋ ਰਿਹਾ 6 ਵਜੇ ਦਾ ਅਤੇ ਲਾਈਟ ਗਈ ਹੋਈ ਹੈ ਕਾਫੀ ਟਾਈਮ ਦੀ। ਲਾਈਟ ਬਹੁਤ ਤੰਗ ਕਰਦੀ ਹੈ ਨਾ, ਕੱਟ ਲਗਾਉਂਦੇ ਨਾ ਲਾਈਟ ਦਾ। ਮੈਂ ਕਰਨੇ ਸੀ ਭਾਂਡੇ ਸਾਫ਼, ਮੈਂ ਵੇਟ ਕਰ ਰਹੀ ਵੀ ਲਾਈਟ ਆਵੇ, ਮੈਂ ਗੀਜ਼ਰ ਔਨ ਕਰਾਂ, ਫਿਰ ਭਾਂਡੇ ਸਾਫ਼ ਕਰਾਂ। ਸਵੇਰੇ ਮੈਂ ਠੰਡੇ ਪਾਣੀ ਨਾਲ ਭਾਂਡੇ ਧੋਤੇ, ਲਾਈਟ ਨਹੀਂ ਸੀਗੀ, ਤੇ ਹੁਣ ਵੀ ਕਾਫੀ ਟਾਈਮ ਦੀ ਲਾਈਟ ਗਈ ਹੋਈ ਹੈ। ਹੁਣ ਮੈਂ ਵਲੌਗ the and ਕਰਦੀ ਹਾਂ। ਤੁਹਾਨੂੰ ਸਾਰਿਆਂ ਨੂੰ ਹੈਪੀ ਨਿਊ ਈਅਰ, ਕਿਉਂਕਿ ਇਹ ਵੀਡੀਓ ਕੱਲ੍ਹ ਨੂੰ ਆਊਗੀ 31st of December ਨੂੰ ਅਤੇ ਨੈਕਸਟ ਡੇ ਨਿਊ ਈਅਰ ਹੋ, ਕੁਛ ਲੋਕ ਨੈਕਸਟ ਡੇ ਦੇਖਣਗੇ ਇਹਨੂੰ, 1 ਤਰੀਕ ਨੂੰ ਨਿਊ ਈਅਰ ਵਾਲੇ ਦਿਨ। ਤਾਂ ਮੇਰੇ ਵੱਲੋਂ ਸਭ ਨੂੰ very very happy new year, ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਵਾਹਿਗੁਰੂ ਜੀ ਤੁਹਾਡੇ ਲਈ ਨਵਾਂ ਸਾਲ ਬਹੁਤ ਵਧੀਆ ਲੈ ਕੇ ਆਵੇ, ਖੁਸ਼ੀਆਂ ਭਰਿਆ ਲੈ ਕੇ ਆਵੇ, ਹੈ ਨਾ। ਤੁਸੀਂ ਤਰੱਕੀ ਕਰੋ, ਚੜ੍ਹਦੀ ਕਲਾ ਵਿੱਚ ਰਹੋ, ਤੁਹਾਡੇ ਪਰਿਵਾਰ ਲਈ, ਤੁਹਾਡੇ ਲਈ ਨਵਾਂ ਸਾਲ ਬਹੁਤ ਵਧੀਆ ਹੋਵੇ। ਤੁਹਾਨੂੰ ਕਰਦੇ ਵੀਡੀਓ the and. Video ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਤੁਹਾਨੂੰ ਅੱਛੀ ਲੱਗੇ ਤਾਂ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ। ਚੈਨਲ 'ਤੇ ਤੁਸੀਂ ਫਸਟ ਟਾਈਮ ਆਏ ਹੋ, ਪਹਿਲੀ ਵਾਰ ਮੇਰੇ ਵੀਡੀਓਜ਼ ਦੇਖ ਰਹੇ ਹੋ, ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।